ਅਕਾਲੀ ਅਸੀਂ ਜੰਮੇ ਸੀ, ਪਲੇ ਅਕਾਲੀ, ਰਵਾਂਗੇ ਅਕਾਲੀ। ਸਰਸੇ ਦੇ ਜਿਹੜੇ ਕੋਈ ਪੈਰੋਕਾਰ ਸੀਗੇ, ਉਹਨੇ ਬਹੁਤ ਗੰਭੀਰ ਇਲਜ਼ਾਮ ਲਾਏ, ਸਿੱਖ ਪੰਥ ਵਿੱਚ ਬੜਾ ਰੋਸ ਆ।
pardeep kaler ਦੇ ਲਾਏ ਹੋਏ ਇਲਜ਼ਾਮ ਤੁਹਾਨੂੰ ਸੱਚ ਦੇ ਨੇੜੇ ਲੱਗਦੇ ਆ?
ਉਹ ਤਾਂ ਕਹਿ ਰਿਹਾ ਵੀ ਮੇਰੇ ਕੋਲ ਸਬੂਤ ਹੈਗੇ ਆ।
ਸ਼੍ਰੋਮਣੀ ਅਕਾਲੀ ਦਲ 'ਚ ਸੁਖਬੀਰ ਬਾਦਲ ਦਾ ਧੜਾ ਅੱਜ ਇਹ ਗੱਲ ਕਹਿ ਰਿਹਾ, ਕਹਿੰਦੇ ਵਡਾਲਾ ਦਾ ਜਿਹੜਾ ਗਰੁੱਪ ਹੈ ਜਾਂ ਜਿਹੜੀ ਨਵੀਂ ਕਮੇਟੀ ਬਣੀ ਹੈ, ਉਹ ਇੰਨਾ pardeep kaler ਤੇ ਵਿਸ਼ਵਾਸ ਕਿਉਂ ਕਰ ਰਿਹਾ? ਕੀ ਡੇਰੇ ਦੇ ਮੁਤਾਬਕ ਚੱਲ ਰਿਹਾ?
ਡੇਰੇ ਨਾਲ ਸਾਡਾ ਦੂਰ ਦਾ ਸੰਬੰਧ ਵੀ ਹੈ ਨਹੀਂਗਾ। ਡੇਰੇ ਨਾਲ ਸੰਬੰਧ ਤਾਂ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਰਿਹਾ। ਵੋਟਾਂ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਲੀਡਰਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੂੰ ਲੀਡਰਾਂ ਨੂੰ ਤਨਖਾਹ ਵੀ ਲੱਗੀ। ਉਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਵੀ ਮੰਗੀ, ਪਰ ਉਹ ਗਏ ਸੀਗੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ। ਨਾ ਕੋਈ ਸਾਨੂੰ pardeep kaler ਨਾਲ ਕੋਈ ਸਾਨੂੰ ਹਮਦਰਦੀ ਆ।
ਦੱਸ ਰਿਹਾ ਸੀ pardeep kaler, ਇਹਨਾਂ ਸਾਰਿਆਂ ਤੋਂ ਤੁਸੀਂ ਜਾਣੂ ਨਹੀਂ, ਸਾਰੀਆਂ ਗੱਲਾਂ ਨਵੀਆਂ ਤੁਹਾਡੇ ਵਾਸਤੇ।
ਸਿੱਟ ਦੀ ਰਿਪੋਰਟ ਵਿੱਚ pardeep kaler ਨੇ ਜੱਜ ਸਾਹਿਬ ਦੇ ਮੂਹਰੇ ਉੱਥੇ ਅਦਾਲਤ ਵਿੱਚ 164 ਦੀ ਆਪਣੀ ਧਾਰਾ ਥੱਲੇ ਬਿਆਨ ਦਿੱਤੇ ਆ। ਸਾਨੂੰ ਉਦੋਂ ਪਤਾ ਲੱਗਾ ਵੀ pardeep kaler ਨੇ ਆਪਣੇ ਤੌਰ ਤੇ ਕੀ ਇੰਕਸ਼ਾਫ ਕੀਤਾ ਆ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਖੁਦ ਗੁਰਪ੍ਰਤਾਪ ਸਿੰਘ ਵਡਾਲਾ ਜੀ ਸਾਡੇ ਨਾਲ ਖੜੇ ਆ, ਉਹਨਾਂ ਨਾਲ ਸਾਰੀਆਂ ਗੱਲਾਂ ਕਰਾਂਗੇ। ਵਡਾਲਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਐਡੇ ਵੱਡੇ ਖਿਲਾਰੇ ਦੀ ਪਹਿਲੀ ਗੱਲ ਤਾਂ ਕਿਸੇ ਨੂੰ ਆਸ ਨਹੀਂ ਸੀ, ਜੇ ਹੁਣ ਪੈ ਗਿਆ ਤਾਂ ਉਸ ਨੂੰ ਸਮੇਟਣਾ ਕਿਵੇਂ ਹੈ? ਉਧਰੋਂ ਤੁਹਾਨੂੰ ਬਾਹਰ ਕਰਨ ਦਾ ਫੈਸਲਾ, ਇਧਰੋਂ ਤੁਸੀਂ ਕਹਿੰਦੇ ਹੋ ਕਿ ਨਹੀਂ ਅਸੀਂ ਇਹ ਤਾਂ ਆਪਣਾ ਢਾਂਚਾ ਖੜਾ ਕਰਨਾ ਹੈ। ਪਾਰਟੀ ਨਵੀਂ ਬਣ ਰਹੀ ਹੈ ਜਾਂ ਕੋਈ ਹੋਰ ਰਸਤਾ ਅਪਣਾ ਰਹੇ ਹੋ?
ਦੇਖੋ, ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਹੈ ਸਾਰਿਆਂ ਦੀ। ਫੇਰ ਕਵਾਂਗੇ ਅਕਾਲੀ ਅਸੀਂ ਜੰਮੇ ਸੀ, ਪਲੇ ਅਕਾਲੀ, ਰਵਾਂਗੇ ਅਕਾਲੀ। ਕਿਸੇ ਨੂੰ ਕੋਈ ਅਧਿਕਾਰ ਨਹੀਂ ਇੱਦਾਂ ਜਿਹੜਾ ਆਪ ਹੁਦਰੇ ਤਰੀਕੇ ਦੇ ਨਾਲ ਫੈਸਲੇ ਕਰਨ ਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕੀਤੀ ਸੀ ਕਰਕੇ ਅਕਾਲੀ ਦਲ ਦੀ ਜਿਹੜੀ ਹਾਲਾਤ ਸੀਗੇ ਬਹੁਤ ਨਿਘਾਰ ਵੱਲ ਚੱਲ ਗਏ ਸੀਗੇ। ਇਹ ਮੈਂ ਨਹੀਂ ਆਖਦਾ ਕਰਕੇ ਮੈਂ ਤਾਂ ਅਕਾਲੀ ਦਲ ਦਾ ਸ਼ੁਭ ਚਿੰਤਕ ਹਾਂ। ਅਸੀਂ ਤਾਂ ਅਕਾਲੀ ਦਲ ਦੀ ਸੁੱਖ ਮੰਗਦੇ ਹਾਂ ਸ਼ੁਰੂ ਤੋਂ, ਜਦੋਂ ਤੋਂ ਸੁਰਤ ਸੰਭਾਲੀ ਆ। ਪਰ ਜੇ ਆਪਾਂ ਕੰਧ ਤੇ ਲਿਖਿਆ ਪੜ੍ਹ ਨਹੀਂ ਸਕਦੇ, ਜੋ ਲੋਕਾਂ ਨੇ ਕਿਹਾ ਉਹ ਆਪਾਂ ਸੁਣਨ ਨੂੰ ਤਿਆਰ ਨਹੀਂ ਗੇ, ਜਿਹੜਾ ਉਹਨਾਂ ਨੇ ਆਪਣਾ ਫਤਵਾ ਵੀ ਦੇ ਦਿੱਤਾ ਬਾਰ-ਬਾਰ, ਤਾਂ ਫਿਰ ਆਪਾਂ ਦੱਸੋ ਕਿੱਥੇ ਖੜ੍ਹੇ ਹਾਂ। ਜੇ ਹੁਣ ਅਸੀਂ ਅੱਖਾਂ ਮੀਟ ਕੇ ਘਰ ਬੈਠੇ ਰਹੀਏ, ਅਸੀਂ ਕੋਈ ਆਪਣੇ ਜਿਹੜਾ ਹੈਗਾ ਸੰਘਰਸ਼ ਨਾ ਕਰੀਏ, ਕੋਈ ਫੈਸਲਾ ਨਾ ਲਈਏ, ਤਾਂ ਵੀ ਸਾਡੀ ਜ਼ਮੀਰ ਆਗਿਆ ਨਹੀਂ ਦਿੰਦੀ ਸਾਨੂੰ। ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਉਲਾਂਭਾ ਦੇਣਗੀਆਂ ਵੀ ਤੁਸੀਂ ਉਸ ਸਮੇਂ ਦੇ ਆਪਣੇ ਹਾਣੀ ਸੀਗੇ, ਪੈਰੋਕਾਰ ਸੀਗੇ, ਤੁਸੀਂ ਕਿਉਂ ਨਹੀਂ ਉੱਠੇ, ਕਿਉਂ ਨਹੀਂ ਤੁਸੀਂ ਆਵਾਜ਼ ਉਠਾਈ ਪੰਥ ਵਾਸਤੇ।
ਪਰ ਉੱਠਣ ਨੂੰ ਤੇ ਦੇਰ ਇੰਨੀ ਹੋ ਗਈ ਆ, ਪਾੜਾ ਇੰਨਾ ਵੱਧ ਗਿਆ, ਕਿਉਂਕਿ ਉਹ ਕਹਿੰਦੇ ਇਹਨਾਂ ਨੇ ਆਪਣੀਆਂ ਟੀਮਾਂ ਤਿਆਰ ਕਰਨੀਆਂ ਸ਼ੁਰੂ ਕਰਤੀਆਂ। ਇਹ ਤਾਂ ਕੋਈ ਨਿਯਮ ਤੈਅ ਸਹੀ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਦੇ ਕਿ ਆਪਣੀਆਂ ਪ੍ਰੈਜ਼ੀਡੀਅਮਾਂ ਤਿਆਰ ਕਰਾ ਰਹੇ।
ਚਲੋ ਪ੍ਰੈਜ਼ੀਡੀਅਮ ਤਾਂ ਤਾਂ ਬਣਾਈ ਹੈ ਜੀ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਆ ਉਹਨੂੰ ਹੋਰ ਤਕੜਾ ਕਰਨ ਨੂੰ, ਪ੍ਰਚੰਡ ਕਰਨ ਨੂੰ, ਇਸ ਕਰਕੇ ਪ੍ਰੈਜ਼ੀਡੀਅਮ ਬਣਾਈ ਸੀਗੀ। ਕਰਕੇ ਦੇਖੋ, ਜੇ ਹੁਣ ਅਸੀਂ ਲੋਕਾਂ ਕੋਲ ਜਾਣਾ ਆ, ਇੱਕ ਬੰਦਾ ਤਾਂ ਕੁਛ ਕਰ ਨਹੀਂ ਸਕਦਾ। ਜੇ ਮੈਨੂੰ ਕਨਵੀਨਰ ਬਣਾਇਆ, ਚਲੋ ਸਾਰਿਆਂ ਦੀ ਆਪਣੇ ਸਾਰੇ ਹੀ ਆਪਣੇ ਬਰਾਬਰ ਦੇ ਨੇ, ਕੋਈ ਸੀਨੀਅਰ ਲੀਡਰ ਨੇ ਸਾਡੇ ਤੋਂ, ਤਾਂ ਅਸੀਂ ਉਹਨਾਂ ਦੇ ਥੱਲੇ ਕੰਮ ਕਰਨ ਨੂੰ ਤਿਆਰ ਆ।
ਬਟ ਮਤਲਬ ਇਹ ਨਹੀਂ ਵੀ ਮੈਂ ਇਕੱਲਾ ਹੀ ਸਭ ਕੁਝ ਕਰ ਸਕਦਾ ਹਾਂ, ਐਵੇਂ ਜਿਵੇਂ ਇਕੱਲਾ ਪ੍ਰਧਾਨ ਨਹੀਂ ਕੁਝ ਕਰ ਸਕਦਾ। ਸੋ ਇਹ ਤਾਂ ਟੀਮ ਚਾਹੀਦੀ ਸੀਗੀ, ਇਸ ਕਰਕੇ ਟੀਮ ਬਣਾਈ ਆ। ਪਰ ਟੀਮ ਬਣਾਈ ਸੀ ਅਕਾਲੀ ਦਲ ਦੇ ਭਲੇ ਵਾਸਤੇ, ਅਕਾਲੀ ਦਲ ਨੂੰ ਬਚਾਉਣ ਵਾਸਤੇ, ਪੰਥ ਨੂੰ ਤਕੜਾ ਕਰਨ ਵਾਸਤੇ ਤੇ ਲੋਕਾਂ ਤੱਕ ਜਾਣ ਲਈ ਵੀ ਆਪਾਂ ਲੋਕਾਂ ਤੱਕ ਜਾਈਏ ਤੇ ਜਿਹੜੇ ਆਪਣੇ ਅਸੂਲਾਂ ਤੋਂ ਜਾਂ ਇਸ ਸਿਧਾਂਤਾਂ ਤੋਂ ਅਕਾਲੀ ਦਲ ਥਿੜਕ ਗਿਆ, ਜਿਨ੍ਹਾਂ ਕਰਕੇ ਇੰਨੀਆਂ ਕਮਜ਼ੋਰੀਆਂ ਆਈਆਂ, ਅਸੀਂ ਆਪਣੇ ਬਿਨਾਂ ਕਿਸੇ ਵਿਚਾਰਧਾਰਾ ਦੀ ਪਰਵਾਹ ਕੀਤੇ ਹੋਏ ਅਸੀਂ ਫੈਸਲੇ ਆਪਣੇ ਕਰਤੇ। ਉਹ ਫੈਸਲੇ ਲੋਕਾਂ ਨੇ ਪ੍ਰਵਾਨ ਨਹੀਂ ਕੀਤੇ, ਰਿਜੈਕਟ ਕਰਤੇ, ਲੀਡਰਸ਼ਿਪ ਰਿਜੈਕਟ ਕਰਤੀ। ਫਿਰ ਹੁਣ ਸਾਡੇ ਕੋਲ ਕੀ ਚਾਰਾ ਸੀਗਾ? ਸਾਡੇ ਕੋਲ ਤਾਂ ਉੱਠ ਕੇ ਦੁਬਾਰਾ ਫਿਰ ਲੋਕਾਂ ਤੱਕ ਪਹੁੰਚ ਕਰਨੀ ਪੈਣੀ ਸੀਗੀ। ਸੋ ਅਸੀਂ ਇਹ ਕੀਤਾ, ਲੇਕਿਨ ਉਹਨਾਂ ਨੂੰ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉਹਨਾਂ ਨੇ ਕੀਤਾ ਆ ਕੇ ਘਬਰਾਹਟ ਵਿੱਚ, ਉਹਨਾਂ ਨੇ ਕੀਤਾ ਆ ਕੇ ਬੁਖਲਾਹਟ ਵਿੱਚ, ਪੈਨਿਕ ਕਰ ਗਏ। ਕਿਉਂ ਕਰ ਗਏ? ਕਰਕੇ ਜਿਹੜਾ ਉਹਦਾ ਡੇਰੇ ਸਰਸੇ ਦੇ ਜਿਹੜੇ ਕੋਈ ਪੈਰੋਕਾਰ ਸੀਗੇ ਜਾਂ ਉਹਨਾਂ ਦੇ ਸਿਆਸੀ ਮੁਖੀ ਸੀ ਕਿਸੇ ਵੇਲੇ, ਉਹਨੇ ਬਹੁਤ ਗੰਭੀਰ ਇਲਜ਼ਾਮ ਲਾਏ, ਬੜੇ ਸਨਸਨੀਖੇਜ਼, ਜਿਨ੍ਹਾਂ ਦੇ ਨਾਲ ਸਿੱਖ ਪੰਥ ਵਿੱਚ ਬੜਾ ਰੋਸ ਆ।
pardeep ਕਲੇਰ ਦੇ ਲਾਏ ਹੋਏ ਇਲਜ਼ਾਮ ਤੁਹਾਨੂੰ ਸੱਚ ਦੇ ਨੇੜੇ ਲੱਗਦੇ ਆ?
ਦੇਖੋ, ਉਹ ਤਾਂ ਕਹਿ ਰਿਹਾ ਵੀ ਮੇਰੇ ਕੋਲ ਸਬੂਤ ਹੈਗੇ ਆ, ਸਬੂਤਾਂ ਨਾਲ ਦੱਸ ਰਿਹਾ, ਤੱਥਾਂ ਨਾਲ ਦੱਸ ਰਿਹਾ, ਉਹ ਸਮਾਂ ਵੀ ਦੱਸ ਰਿਹਾ, ਤਰੀਕ ਵੀ ਦੱਸ ਰਿਹਾ, ਸਵੇਰ ਰਾਤ ਦੱਸ ਰਿਹਾ, ਅਸਥਾਨ ਦੱਸ ਰਿਹਾ, ਸ਼ਹਿਰ ਦੱਸ ਰਿਹਾ।
ਕਿਉਂਕਿ ਸ਼੍ਰੋਮਣੀ ਅਕਾਲੀ ਦਲ 'ਚ ਸੁਖਬੀਰ ਬਾਦਲ ਦਾ ਧੜਾ ਅੱਜ ਇਹ ਗੱਲ ਕਹਿ ਰਿਹਾ, ਕਹਿੰਦੇ ਵਡਾਲਾ ਦਾ ਜਿਹੜਾ ਗਰੁੱਪ ਹੈ ਜਾਂ ਜਿਹੜੀ ਨਵੀਂ ਕਮੇਟੀ ਬਣੀ ਹੈ, ਉਹ ਇੰਨਾ pardeep ਕਲੇਰ ਤੇ ਵਿਸ਼ਵਾਸ ਕਿਉਂ ਕਰ ਰਿਹਾ? ਕਿ ਡੇਰੇ ਦੇ ਮੁਤਾਬਕ ਚੱਲ ਰਿਹਾ? ਇਹ ਗਰੁੱਪ ਵੀ ਡੇਰੇ ਦੇ ਮੁਤਾਬਕ ਚੱਲਦਾ?
ਇੱਦਾਂ ਜੀ ਵੀ ਡੇਰੇ ਨਾਲ ਸਾਡਾ ਦੂਰ ਦਾ ਸੰਬੰਧ ਵੀ ਹੈ ਨਹੀਂਗਾ। ਡੇਰੇ ਨਾਲ ਸੰਬੰਧ ਤਾਂ ਆਪਣੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਰਿਹਾ। ਉਹਨਾਂ ਨੇ ਰਾਮ ਰਹੀਮ ਨਾਲ ਮੀਟਿੰਗਾਂ ਕੀਤੀਆਂ। ਵੋਟਾਂ ਤੋਂ ਪਹਿਲਾਂ ਵੀ ਉਹਨਾਂ ਨੇ ਕਈ ਲੀਡਰਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੂੰ ਲੀਡਰਾਂ ਨੂੰ ਤਨਖਾਹ ਵੀ ਲੱਗੀ। ਉਹਨਾਂ ਨੇ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਖਿਮਾ ਵੀ ਮੰਗੀ, ਪਰ ਉਹ ਗਏ ਸੀਗੇ ਸੁਖਬੀਰ ਸਿੰਘ ਬਾਦਲ ਦੇ ਕਹਿਣ ਤੇ। ਸਾਡੇ ਨੇੜੇ ਕੋਈ ਨਹੀਂ, ਨਾ ਕੋਈ ਸਾਨੂੰ pardeep ਕਲੇਰ ਨਾਲ ਕੋਈ ਸਾਨੂੰ ਹਮਦਰਦੀ ਆ। ਅਸੀਂ ਤਾਂ ਕਹਿੰਦੇ ਹਾਂ ਫਾਂਸੀ ਦਾ ਉਹਨੂੰ ਲੱਗੇ, ਜਿਹਨੇ ਪਾਪ ਕੀਤਾ ਆ ਉਹਨੂੰ ਵੱਡੀ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਆ। ਪਰ ਜੇ ਤੁਸੀਂ ਜਿਹੜੇ ਡੇਰੇ ਦੇ ਜਿਹੜੇ ਆਪਣੇ ਮੁਲਜ਼ਮ ਨੇ, ਤੁਸੀਂ ਉਹਨਾਂ ਨੂੰ ਆਪਣੇ ਕੋਠੀਆਂ 'ਚ ਬੁਲਾ ਕੇ ਉਹਨਾਂ ਦੀ ਪੁਸ਼ਤ ਪਨਾਹੀ ਕਰਦੇ ਹੋ, ਉਹਨਾਂ ਦੇ ਰਾਹੀਂ ਤੁਸੀਂ ਆਪਣੇ ਉਹਨਾਂ ਨੂੰ ਏਲਚੀ ਬਣਾ ਕੇ ਚਿੱਠੀਆਂ ਭੇਜਦੇ ਹੋ, ਚਿੱਠੀਆਂ ਲੈਂਦੇ ਹੋ, ਫਿਰ ਜਿਹੜੀ ਮਾਫੀ ਹੋਈ ਆ ਉਹ ਵੀ ਚਿੱਠੀ ਉਹ ਲੈ ਕੇ ਆਏ।
ਜਿਹੜੀਆਂ ਗੱਲਾਂ ਉਹ ਦੱਸ ਰਿਹਾ ਸੀ pardeep ਕਲੇਰ, ਇਹਨਾਂ ਸਾਰਿਆਂ ਤੋਂ ਤੁਸੀਂ ਜਾਣੂ ਨਹੀਂ? ਸਾਰੀਆਂ ਗੱਲਾਂ ਨਵੀਆਂ ਤੁਹਾਡੇ ਵਾਸਤੇ?
ਦੇਖੋ ਜੀ, ਅਸੀਂ ਤਾਂ ਜਿਹੜੀ ਸਿੱਟ ਦੀ ਰਿਪੋਰਟ ਸੀਗੀ, ਸਿੱਟ ਦੀ ਰਿਪੋਰਟ ਵਿੱਚ pardeep ਕਲੇਰ ਨੇ ਜੱਜ ਸਾਹਿਬ ਦੇ ਮੂਹਰੇ ਉੱਥੇ ਅਦਾਲਤ ਵਿੱਚ 164 ਦੀ ਆਪਣੇ ਧਾਰਾ ਥੱਲੇ ਬਿਆਨ ਦਿੱਤੇ ਆ। ਸਾਨੂੰ ਉਦੋਂ ਪਤਾ ਲੱਗਾ ਵੀ pardeep ਕਲੇਰ ਨੇ ਆਪਣੇ ਤੌਰ ਤੇ ਕੀ ਇੰਕਸ਼ਾਫ ਕੀਤਾ ਆ, ਕੀ ਉਹਨੇ ਮੰਨਿਆ ਆ। ਜਿਹੜਾ ਐਵੀਡੈਂਸ ਹੈ ਉੱਥੇ ਕੋਰਟ ਵਿੱਚ, ਜਿਹੜੀ ਫਾਈਲ ਨੱਪ ਕੇ ਬੈਠਾ ਆ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਪੰਜਾਬ ਦਾ, ਉਹਨੂੰ ਪ੍ਰੋਸੀਕਿਊਸ਼ਨ ਵਾਸਤੇ ਭੇਜਣਾ ਚਾਹੀਦਾ ਆ। ਸਾਨੂੰ ਤਾਂ ਉਦੋਂ ਇਹ ਗੱਲਾਂ ਪਤਾ ਲੱਗੀਆਂ, ਜਾਂ ਹੁਣ ਜਿਹੜੀ pardeep ਕਲੇਰ ਨੇ ਬੰਬ ਸਿੱਟਿਆ, ਬੰਬ, ਜੇ ਮੈਂ ਇਹ ਨਿਊਕਲੀਅਰ ਬੰਬ ਨਹੀਂ ਕਹਿੰਦਾ, ਲੇਕਿਨ ਬੰਬ ਸਿੱਟਿਆ ਉਹਨੇ।
ਇਹ ਬੰਬ ਤਾਂ ਫਿਰ ਕੱਲਾ ਸੁਖਬੀਰ ਬਾਦਲ ਦਾ ਨੁਕਸਾਨ ਨਹੀਂ ਨਾ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਵੀ ਤਾਂ ਕਰੂਗਾ। ਤੁਸੀਂ ਕਹਿੰਦੇ ਹੋ ਮੈਂ ਸ਼ੁਭ ਚਿੰਤਕ ਹਾਂ।
ਇੱਦਾਂ ਆ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੋਂ ਗਲਤੀਆਂ ਹੋਈਆਂ ਤੇ ਨੁਕਸਾਨ ਤਾਂ ਆਲਰੇਡੀ ਹੋ ਗਿਆ ਅਕਾਲੀ ਦਲ ਦਾ। ਕਿੰਨਾ ਨੁਕਸਾਨ ਹੋ ਗਿਆ ਅਕਾਲੀ ਦਲ ਦਾ? ਅੱਜ ਅਕਾਲੀ ਦਲ ਹਾਸ਼ੀਏ ਤੇ ਚਲਾ ਗਿਆ, ਅਕਾਲੀ ਦਲ ਦੀ ਹੋਂਦ ਖਤਰੇ ਵਿੱਚ ਆ ਗਈ ਆ।
ਐਡਾ ਵੱਡਾ ਇਸ ਵੇਲੇ ਸਾਡੇ ਤੇ ਸੰਕਟ ਆ ਵੀ ਸਾਡੀ ਹੋਂਦ ਵੀ ਖਤਰੇ 'ਚ ਆ ਗਈ ਆ। ਇਹ ਮੈਂ ਨਹੀਂ ਕਹਿੰਦਾ, ਇਹ ਸਾਰਾ ਪੰਜਾਬ ਲੋਕ ਕਹਿੰਦੇ ਨੇ।
ਸੰਕਟ 'ਚ ਕਿਤੇ ਆਸ ਦੀ ਕਿਰਨ ਨਜ਼ਰ ਆ ਰਹੀ ਹੈ ਅੱਜ ਦੀ ਘੜੀ?
ਉਹ ਤਾਂ ਦੇਖੋ ਜੀ, ਜੇ ਅਸੀਂ ਇਸ ਰਾਹ ਤੇ ਤੁਰੇ ਆ, ਅਸੀਂ ਬੜਾ ਦੇਖੋ ਕਠੋਰ ਆਪਣੇ ਮਨ ਬਣਾ ਕੇ, ਬੜੇ ਆਪਣੇ ਮਨ ਤੇ ਬੋਝ ਪਾ ਕੇ ਤੁਰੇ ਆ। ਕੋਈ ਸਾਨੂੰ ਸ਼ੌਂਕ ਨਹੀਂ ਸੀਗਾ, ਅਸੀਂ ਤਿਆਗ ਕਰਨ ਵਾਲੇ ਬੰਦੇ ਆ, ਕੁਰਬਾਨੀ ਦੇਣ ਵਾਲੇ ਆ ਪੰਥ ਲਈ, ਲੋਕਾਂ ਲਈ, ਲੇਕਿਨ ਸਾਨੂੰ ਕੋਈ ਕਿਸੇ ਨਿੱਜੀ ਸਵਾਰਥ ਦਾ ਨਹੀਂਗਾ। ਤੇ ਅਸੀਂ ਤਾਂ ਸਿਰਫ ਆਪਣੀ ਜਿਹੜੀ ਸਾਡੀ ਜਮਾਤ ਆ ਸ਼੍ਰੋਮਣੀ ਅਕਾਲੀ ਦਲ, ਉਹਨੂੰ ਕਿਵੇਂ ਬਚਾ ਸਕੀਏ, ਉਹਨੂੰ ਕਿਵੇਂ ਦੁਬਾਰਾ ਤਗੜਾ ਕਰ ਸਕੀਏ, ਲੋਕਾਂ 'ਚ ਉਹਦੀ ਦੁਬਾਰਾ ਲੋਕਪ੍ਰਿਯਤਾ ਕਿਵੇਂ ਬਣਾ ਸਕੀਏ। ਲੋਕਾਂ 'ਚ ਇੰਨਾ ਥੱਲੇ ਚੱਲ ਗਿਆ ਅਕਾਲੀ ਦਲ, ਜ਼ਮਾਨਤਾਂ ਸਮੂਹਕ ਤੌਰ ਤੇ ਜ਼ਮਾਨਤਾਂ ਜ਼ਬਤ ਹੋ ਗਈਆਂ। ਅਸੀਂ ਤਾਂ ਸਾਨੂੰ ਤਾਂ ਲੋਕ ਕਹਿੰਦੇ ਆ ਤੁਸੀਂ ਕਿਸੇ ਗਿਣਤੀ 'ਚ ਹੀ ਹੈ ਨਹੀਂਗੇ, ਤੁਹਾਡੀ ਕੀ ਗੱਲ ਕਰਨੀ ਆ। ਤੇ ਫਿਰ ਭਾਈ ਦੱਸੋ ਵੀ ਜੇ ਅਸੀਂ ਉੱਠੇ ਨਾ ਹੁਣ ਤੇ ਫਿਰ ਸਾਡਾ ਇਸ ਖੇਤਰ ਵਿੱਚ ਆਉਣ ਦਾ ਫਾਇਦਾ ਕੀ ਆ? ਸੋ ਇਸ ਕਰਕੇ ਸਾਡੀ ਵੀ ਕਿਤੇ ਅਣਖ ਜਾਗੀ ਆ, ਸਾਨੂੰ ਵੀ ਕਿਤੇ ਹਲੂਣਾ ਦਿੱਤਾ ਆ। ਇਹ ਬਾਕੀ ਤਾਂ ਗੁਰੂ ਸਾਹਿਬ ਦੀ ਮਿਹਰ ਨਾਲ ਹੀ ਹੋਇਆ, ਜਦੋਂ ਟਾਈਮ ਆਇਆ ਉਦੋਂ ਅਸੀਂ ਇਹ ਸਟੈਪ ਚੱਕਿਆ ਆ। ਪਰ ਸਾਰਿਆਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਉਹਨਾਂ ਨੂੰ ਵੀ ਜਿਹੜੇ ਉੱਥੇ ਅੱਜ ਇੱਕ ਦੂਜੇ ਤੇ ਅਸੀਂ ਇਲਜ਼ਾਮ ਲਾ ਰਹੇ ਆ, ਅਸੀਂ ਇੱਕ ਦੂਜੇ ਨੂੰ ਢਾਹ ਰਹੇ ਆ, ਇੱਕ ਦੂਜੇ ਨੂੰ ਅਸੀਂ ਥੱਲੇ ਸਿੱਟਣ ਦੇ ਆਪਣੇ ਚਿੱਤ ਕਰਨ ਦੇ ਹੋਏ ਆ, ਇਹਦਾ ਕੋਈ ਫਾਇਦਾ ਨਹੀਂ ਹੋਣਾ ਕਿਸੇ ਨੂੰ ਕੋਈ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕ ਇਹ ਵੀ ਦੇਖ ਸਕਦੇ ਆ ਕਿ ਅੱਜ ਵੱਖੋ ਵੱਖ ਰਹੇ ਹੋ, ਕੱਲ ਨੂੰ ਇੱਕ ਮੰਚ ਦੇ ਉੱਤੇ ਸੁਰ ਮਿਲ ਸਕਦਾ ਕਦੇ ਨਾ ਕਦੇ?
ਇਹ ਦੇਖੋ ਜੀ, ਸਿੱਖ ਪੰਥ ਇਕੱਠਾ ਤਾਂ ਹੋਇਆ ਹੀ ਆ। ਜਿੰਨੇ ਹਮ ਖਿਆਲੀ ਲੀਡਰ ਨੇ, ਜਿੰਨੇ ਹਮ ਖਿਆਲੀ ਲੋਕ ਨੇ, ਜਿਹੜੇ ਇੱਕ ਵਿਚਾਰਧਾਰਾ ਨਾਲ ਸਹਿਮਤ ਆ, ਤੇ ਆਪਣੇ ਉਹ ਇਕੱਠੇ ਹੋਣਗੇ ਇੱਕ ਐਸੇ ਝੰਡੇ ਥੱਲੇ, ਜੇ ਇਸ ਝੰਡੇ ਨੂੰ ਸਾਰਾ ਪੰਥ ਪ੍ਰਵਾਨ ਕਰੂਗਾ, ਮੀਨਸ ਜਿਹੜਾ ਲੀਡਰ ਮੂਹਰੇ ਲੱਗੂਗਾ ਉਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ। ਇਹ ਬਹੁਤ ਦਫਾ ਹੋਇਆ ਅਕਾਲੀ ਦਲ ਦੀ ਹਿਸਟਰੀ ਵਿੱਚ, ਜਦੋਂ ਆਪਸ ਵਿੱਚ ਕਈ ਮਤਭੇਦ, ਕਈ ਮੁਖਾਲਫਤਾਂ ਵੀ ਹੋਈਆਂ, ਲੇਕਿਨ ਜੁਦੇ ਵੀ ਹੋਏ, ਇਕੱਠੇ ਵੀ ਹੋਏ ਆ। ਪਰ ਇਹ ਮਤਲਬ ਇਹ ਨਹੀਂ ਕੋਈ ਅਸੀਂ ਆਪਣੇ ਨਿੱਜੀ ਉਹਦੇ ਲਾਭ ਵਾਸਤੇ ਜੁਦੇ ਹੋਏ ਤਾਂ ਇਕੱਠੇ ਹੋਵਾਂਗੇ, ਅਸੀਂ ਪੰਥ ਵਾਸਤੇ ਆਪਣੇ ਸੰਘਰਸ਼ ਕਰਾਂਗੇ। ਪੰਥ ਨੂੰ ਤਕੜਾ ਕਰਨ ਵਾਸਤੇ ਚਾਹੁੰਦੇ ਹਾਂ ਕਿ ਸਾਰਾ ਪੰਥ ਇਕੱਠਾ ਹੋਵੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਇਹਦੇ ਵਿੱਚ ਆਪਣਾ ਵੱਡਾ ਯੋਗਦਾਨ ਕਰ ਸਕਦੇ, ਪਾ ਸਕਦੇ ਆ। ਪਹਿਲਾਂ ਵੀ ਬਹੁਤ ਸਾਰੀਆਂ ਧਾਰਨਾ ਆ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜਦੋਂ ਵੀ ਕਿਤੇ ਫੁੱਟ ਪਈ ਹੈ ਪੰਥ ਵਿੱਚ, ਉਦੋਂ ਆਪਣੀਆਂ ਸੇਵਾਵਾਂ ਨੂੰ ਨਿਭਾਉਂਦੇ ਹੋਏ ਉਹਨਾਂ ਨੇ ਪੰਥ ਨੂੰ ਇਕੱਠਾ ਕੀਤਾ ਆ। ਇਹ ਸਮਾਂ ਜ਼ਰੂਰ ਹੋਊਗਾ ਜਦੋਂ ਸਾਰਾ ਪੰਥ ਇਕੱਠਾ ਹੋਊਗਾ।
ਜੀ, ਬਹੁਤ ਸ਼ੁਕਰੀਆ ਜੀ। ਗੁਰਪ੍ਰਤਾਪ ਸਿੰਘ ਵਡਾਲਾ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖਿਆ ਹੈ ਕਿ ਅਸੀਂ ਕਿਹੜੇ ਰਾਹ ਤੇ ਤੁਰੇ ਔਰ ਕਿਉਂ ਤੁਰਨਾ ਪਿਆ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.